ਆ ਤੇ ਖੇਚਲ ਹੀ ਕੀਤੀ ਆ, ਮੈਂ ਨੀ ਇੱਥੇ ਲੈ ਆਇਆ ਮਨਜੋਤ ਹੈ।
ਮਨਜੋਤ, ਮੈਂ ਤੇ ਉਧਰ ਕੀਤੀ ਸੀ ਗੱਲ, ਮੈਂ ਚਲ ਉੱਥੇ ਬਹਿ ਜਾਂਗੇ ਦਸ ਮਿੰਟ।
ਨਹੀਂ ਡੈਡੀ ਜੀ, ਇਹ ਆਪਣੀ ਮਾਸੀ ਦੇ ਮੁੰਡੇ ਦਾ ਹੀ ਆ। ਉਹਨੂੰ ਲੱਗ ਗਿਆ ਫੋਨ, ਪਤਾ ਲੱਗ ਗਿਆ ਸਾਨੂੰ, ਉਹਨੇ ਫੋਨ ਕਰਤਾ, ਕਹਿੰਦਾ ਇੱਥੇ ਆ ਜਾਓ।
ਅੱਛਾ ਅੱਛਾ।
ਤੇ ਪੁੱਤ ਭਾਵੇਂ ਮਾਸੀ ਦੇ ਮੁੰਡੇ ਦਾ ਹੈਗਾ, ਚੰਗੇ ਨੀ ਨਾ ਲੱਗੀਦਾ, ਸਾਡਾ ਫਰਜ਼ ਬਣਦਾ ਵਾ ਨਾ, ਆਪਾਂ ਉੱਥੇ ਚਲ ਜਾਂਦੇ, ਫਿਰ ਕੀ ਆ।
ਉਹ ਬਥੇਰੇ ਟਾਈਮ ਆਉਣੇ ਆ, ਕੋਈ ਗੱਲ ਨਹੀਂ, ਫਰਜ਼ ਨਿਭਾ ਲਿਓ।
ਹਾਂ, ਉਹ ਆਪਾਂ ਘਰੋਂ ਤੁਰਨ ਲੱਗੇ, ਉਹਦਾ ਫੋਨ ਆ ਗਿਆ ਸੀ ਵੀਰ ਦਾ ਤੇ ਕਹਿੰਦਾ ਇੱਥੇ ਹੀ ਆਇਓ ਫਿਰ।
ਹਾਂ,
ਆ ਜਾ ਮਨਪ੍ਰੀਤ।
ਚਲੋ ਫਿਰ।
ਉਹ ਬਥੇਰੇ ਟਾਈਮ ਆਉਣੇ ਹੋਰ ਵੀ।
ਮੈਂ ਆਖਣ ਡਈ ਆ
ਉਹ ਮੈਂ ਹਾਂ
ਵੀ ਸਾਡਾ ਫਰਜ਼ ਬਣਦਾ ਸੀ ਤੇ ਇਹ ਹੁਣ ਲੈ ਕੇ ਉੱਥੇ ਚਲ ਗਿਆ ਉਹ ਮੁੰਡਾ, ਹੁਣ ਸਾਨੂੰ ਲੈ ਚੱਲਿਆ।
ਉਹ ਆ ਜਾਓ ਮੰਮੀ ਜੀ।
ਚੱਲ ਚੁੱਪ ਕਰ ਹੁਣ, ਜੋ ਵੀ ਕੁਛ ਵਾ ਤੂੰ ਚੁੱਪ ਕਰਕੇ ਜੋ ਵੀ ਆਰਡਰ ਦੇਣਗੇ ਕੋਈ ਨਹੀਂ, ਖਾ ਲਾਂ ਖਾ ਲਾਂਗੇ ਆਪਾਂ। ਤੇ ਇਹ ਪੈਸੇ ਦੀ ਗੱਲ ਆ ਨਾ, ਪੈਸੇ ਬਿੱਲ ਆਪ ਮੈਂ ਦੇ ਦੂੰ, ਉੱਥੇ ਵੀ ਆਪਾਂ ਬਿੱਲ ਦੇਣਾ ਸੀ, ਇੱਥੇ ਆਪਾਂ ਬਿੱਲ ਦੇ ਦਾਂਗੇ, ਉੱਥੇ ਕੀ ਆ?
ਆਹੋ। ਤੇ ਠੀਕ ਆ ਫਿਰ, ਹੁਣ ਬਿੱਲ ਤੁਸੀਂ ਦੇਣਾ ਜੇ ਪੈਸੇ ਸਾਰੇ, ਚੰਗਾ।
ਬਿੱਲ ਆਪਾਂ ਉਹ
ਜਦੋਂ ਖਾਣ ਪੀਣ ਡਹਿ ਪਾਂਗੇ ਨਾ, ਥੋੜਾ ਬਹੁਤਾ ਰਹਿ ਜਾਊਗਾ, ਤੁਸੀਂ ਪਹਿਲਾਂ ਹੀ ਉੱਠ ਕੇ ਚੱਲ ਜਿਓ ਉੱਧਰ, ਚੰਗਾ।
ਆਹ ਨਹੀਂ ਨਹੀਂ ਏਦਾਂ ਕਰੂੰਗਾ
ਆਹੋ।
ਉਸ ਤਰ੍ਹਾਂ ਵਾਕਿਆ ਫਰਜ਼ ਸਾਡਾ ਬਣਦਾ ਏ। ਚਲੋ ਕੋਈ ਨਹੀਂ, ਉਹ ਕਦੇ ਹੋਇਆ ਪੈਸੇ ਦੇਣੇ ਆ।
ਆਹੋ, ਚੱਲ ਕੋਈ ਆਹੋ। ਠੀਕ ਠੀਕ। ਕਿੰਨਾ ਸੋਹਣਾ ਹੋਟਲ ਵਾ ਹਨਾ, ਨਵਾਂ ਹੀ ਬਣਿਆ ਲੱਗਦਾ, ਬੜਾ ਵਧੀਆ ਵਾ।
ਹਾਂ।
ਆਹ ਕਿੰਨੀਆਂ ਸੋਹਣੀਆਂ ਲੱਗੀਆਂ ਉੱਤੇ ਵੇਖੋ ਹਨਾ।
ਅਸੀਂ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਹੋਰ
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹੋਰ ਠੀਕ ਠਾਕ ਮਾਸੀ ਨੀ?
ਹਾਂਜੀ ਵਧੀਆ, ਤੁਸੀਂ ਸੁਣਾਓ? ਹਾਂਜੀ, ਸਭ ਠੀਕ ਠਾਕ ਆ। ਹੋਰ
ਹਾਂ, ਅੱਜ ਆਏ ਸ਼ਾਪਿੰਗ ਕਰਨ, ਤੁਸੀਂ ਫੋਨ ਕਰਨ ਡਏ, ਫਿਰ ਮੈਂ ਇੱਥੇ ਲੈਂਦਾ।
ਠੀਕ ਆ। ਚਲੋ ਵਧੀਆ ਕੀਤਾ ਤੁਸੀਂ ਇੱਥੇ ਆ ਗਏ ਤੇ ਸ਼ਾਪਿੰਗ ਕਰ ਰਹੇ ਹੋ, ਕੋਈ ਤੁਹਾਡੇ ਕੋਲ ਦੇਖ ਤਾਂ ਰਿਹਾ ਨਹੀਂ ਸਮਾਨ।
ਹਾਂ, ਨਾ ਗੱਡੀ 'ਚ ਪਿਆ ਵਾ।
ਠੀਕ ਹੈ।
ਹਾਂ, ਆਏ ਮਿਲ ਲਓ ਆ ਮੰਮੀ ਡੈਡੀ ਆ ਮਨਪ੍ਰੀਤ ਦੇ।
ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਨਹੀਂ ਵੇਖਣ?
ਸਬਜ਼ੀ ਵੇਖਣ ਡਈ ਆ, ਕੋਈ ਤੋਰੀ ਨਹੀਂ ਲੱਭਣ ਡਈ, ਨਾ ਕੋਈ ਕੱਦੂ ਲੱਭਣ ਡਿਆ, ਬਸ ਆ ਵੱਲਾਂ ਹੀ ਖਿਲਰੀਆਂ ਦਿਖਣ ਡਈਆਂ, ਪੱਤੇ ਪੱਤੇ ਦਿਖੀ ਜਾਂਦੇ ਮੈਨੂੰ ਤੇ।
ਹਾਂ, ਆਹ ਆਖਣ ਲੱਗਣ ਤੇ ਨਹੀਂ ਹੈ ਜੇ ਹੈ ਨਿਆਣੀਆਂ ਵਾ।
ਇਹ ਜਦੋਂ ਨੂੰ ਇਹਨੇ ਵੱਡੀ ਹੋਣਾ ਉਦੋਂ ਨੂੰ ਇਹਨੇ ਸੜ ਜਾਣਾ ਵਾ।
ਐਵੇਂ ਸਰ ਜਾਣਾ, ਪਾਣੀ ਪੂਣੀ ਬਥੇਰਾ ਲਾਈਦਾ ਇਹਨੂੰ ਹੁਣ।
ਹੈ ਨੀ ਇਹਨਾਂ ਨੂੰ ਕੱਖ ਲੱਗਦਾ ਲੂਦਾ।
ਹਾਂ,
ਮੇਰਾ ਤੇ ਜੀ ਕਰਦਾ ਇਹਨੂੰ ਵੱਢ ਹੀ ਦਵਾਂ, ਜੀ ਕਾਹਲਾ ਪਿਆ ਮੇਰਾ ਤੇ।
ਆਹੋ, ਪਹਿਲਾਂ ਤੈਨੂੰ ਲਵਾਉਣ ਦੀ ਕੀ ਹੁੰਦੀ ਆ ਘਾਈ ਕਿ ਲਾਲਾ ਲਾਲਾ, ਤੇ ਜਦੋਂ ਫਲ ਪੈਂਦਾ ਵੇਲਾ ਉਦੋਂ ਕਹਿਣਾ ਵੱਢ ਦੋ ਇਹਨਾਂ ਨੂੰ।
ਤੇ ਜਦੋਂ ਇਹਨਾਂ ਨੂੰ ਕੱਖ ਲੱਗਦਾ ਹੀ ਨਹੀਂ ਤੇ ਕੀ ਕਰਨਾ ਅੰਤਰੀ ਜਾੜ ਜੀ ਨੂੰ, ਭਾਵੇਂ ਥੱਲੇ ਸੱਪ ਸੂਈ ਜਾਣ।
ਆਹੋ, ਹੁਣ ਸੱਪ ਸਵਾ ਦੇ ਇੱਥੇ।
ਆਹ ਵੇਖੋ ਹਾਂ, ਇੱਥੇ ਕਿੰਨੇ ਕੱਦੂ ਲੱਗੇ ਸੀ, ਸਾਰੇ ਸੜ ਹੀ ਗਏ।
ਹਾਂ,
ਆਹ ਵੇਖ ਲਓ ਆਪੇ ਆਪਣੀਆਂ ਅੱਖਾਂ ਦੇ ਨਾਲ।
ਨਹੀਂ ਇਹ ਵੇਖ ਲਿਆ ਕਿ ਸੜ ਗਏ ਆ, ਕਿਉਂ ਸੜੇ ਆ ਇਹ ਪਤਾ ਵਾ?
ਨਹੀਂ ਮੇਰਾ ਜੀ
ਜਦੋਂ ਕਹੀਦਾ ਕਿ ਇਹਨਾਂ ਦੀ ਮਾੜੀ ਮੋਟੀ ਦੇਖਭਾਲ ਕਰੋ, ਕਿਤੇ ਗੋੜ ਗੜਾ ਗੜੂ ਲਿਆ ਕਰ ਇਹਨਾਂ ਨੂੰ, ਉਦੋਂ ਨਾ ਚੰਗੇ ਭਲੇ ਆ, ਬਸ ਪੱਤੇ ਵੇਖ ਲੈ, ਪੱਤੇ ਹਰੇ ਆ।
ਹਾਂ।
ਜੇ ਕਹਿ ਲਓ ਖਾਦ ਪਾ ਲਓ ਇਹਨੂੰ, ਕੋਈ ਦਵਾਈ ਸਪਰੇਅ ਕਰ ਦੋ, ਉਦੋਂ ਮੰਨਦੀਆਂ ਨਹੀਂ।
ਜੇ ਦਵਾਈ ਸਪਰੇਅ ਹੀ ਪਾਉਣੀ ਆ ਤੇ ਫਿਰ ਉਹ ਘੁੜਕੇ ਵਾਲੇ ਕੋਲ ਨਾ ਲੈ ਲਈਏ। ਮੇਰਾ ਜੀ ਕਰਦਾ ਸੀ ਇੱਕ ਤਾਈ ਘਰ ਦਵਾਂਗੇ, ਇੱਕ ਚਾਚੀ ਘਰ ਦਵਾਂਗੇ, ਸਿਫਤਾਂ ਹੀ ਹੁੰਦੀਆਂ ਵਾ ਨਾ ਵੀ ਇਹਨਾਂ ਨੇ ਸਬਜ਼ੀ ਸਾਨੂੰ ਦਿੱਤੀ, ਗਾਂਹ ਨੂੰ ਅਸੀਂ ਵੀ ਲੈਣ ਵਾਲੇ ਬਣਦੇ।
ਆਹ ਤਾਈ ਵੀ ਪਾਣੀ ਪਾਉਣ ਜੂ ਹੁੰਦੀਆਂ ਨਹੀਂ ਆ। ਨਾਲੇ ਗੱਲ ਪਤਾ ਕੀ ਹੈ, ਜੇ ਘੁੜਕੀ ਵਾਲੀ ਦੀ ਗੱਲ ਨੀ ਲੈਣੀ ਹੈ, ਫੇਰ ਕਹਿੰਦੀਆਂ ਮਹਿੰਗੀ ਆ, ਇਹ ਸਪਰੇਅ ਵਾਲੀ ਆ, ਸਬਜ਼ੀ ਹੁੰਦੀ ਸਪਰੇਅ ਦੇ ਨਾਲ ਵਾ। ਉਹਨਾਂ ਪੜ੍ਹਾਈਆਂ ਕੀਤੀਆਂ ਐਸੇ ਕੰਮ ਦੀਆਂ ਕੀਤੀਆਂ ਹੁੰਦੀਆਂ ਵਾ ਕਿ ਕਿਹੜੀ ਚੀਜ਼ ਨੂੰ ਕੀ ਪੈਣਾ ਵਾ।
ਤੇ ਤੁਸੀਂ ਵੀ ਕਰ ਲੈਂਦੇ।
ਤੇ ਜੇ ਮੈਂ ਕਹਿੰਦਾ ਕਿ ਦੇਸੀ ਖਾਦ ਪਾਉਣੀ ਆ, ਉਦੋਂ ਤੁਸੀਂ ਮੰਨਦੀਆਂ ਨਹੀਂ।
ਹਾਂ, ਚੰਗਾ ਬਾਬਾ, ਤੁਹਾਡੇ ਨਾਲ ਨਹੀਂ ਜਿੱਤ ਸਕਦੇ ਆਪਾਂ।
ਮੈਂ ਉਹਨੂੰ ਤੈਨੂੰ ਕਿਹਾ ਕਿ ਡਾਇਆ ਪਾ ਦਈਏ ਨਾਲ ਨਾਲ ਥੋੜੀ ਥੋੜੀ, ਨਾ ਨਾ ਸੜ ਜਾਣਾ ਸੜ ਜਾਣਾ, ਸਰਕੋ ਪਾਵਾਂਗੇ ਫੇਰ ਹੀ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵਾ।
ਹਾਂ, ਮੇਰਾ ਜੀ ਕਰਨ ਡਿਆ ਸੀ ਵੀ ਦੋ ਕੁ ਕਾਲੀਆਂ ਤੋਰੀਆਂ ਲਾਉਣੀ ਆ ਤੇ ਦੋ ਕੁ ਆਹ ਕੱਦੂ ਕੁੱਦੂ ਜੇ ਵੇਹਨੀ ਆ, ਜੇ ਕਿਤੇ ਵੱਡਾ ਹੋ ਗਿਆ। ਜਦੋਂ ਨਿੱਕੇ ਨਿੱਕੇ ਲੱਗਦੇ ਆ ਨਾ, ਫੁੱਲ ਪੈਂਦੇ ਆ, ਉਦੋਂ ਹੀ ਦਿਖਦੇ ਆ, ਮੁੜ ਕੇ ਤੇ ਦਿਖਦੇ ਹੀ ਨੀਗੇ।
ਚੱਲ ਛੱਡ ਇਹਨਾਂ ਗੱਲਾਂ ਨੂੰ, ਕਿੱਥੇ ਬਾਕੀ ਟੱਬਰ ਅੰਦਰੇ?
ਬਾਕੀ ਟੱਬਰ ਅੰਦਰ ਥੋੜੀ ਆ, ਉਹ ਤੇ ਸ਼ਾਪਿੰਗ ਕਰਨ ਗਏ ਆ।
ਹਾਂ, ਸ਼ਾਪਿੰਗ ਇੱਕੋ ਵਾਰੀ ਜਾਂਦੇ ਕਿ ਬਾਰ ਬਾਰ ਸ਼ਾਪਿੰਗ ਹੀ ਕਰੀ ਜਾਣੀ ਹੈ?
ਆਹੋ, ਤੇ ਉਹ ਕਿਹੜੀ ਆਪਣੀ ਸ਼ਾਪਿੰਗ ਕਰਨ ਗਏ ਆ, ਉਹ ਤੇ ਮਨਪ੍ਰੀਤ ਡਈ ਆ ਸ਼ਾਪਿੰਗ ਕਰਨ ਤੇ ਉਹਦੇ ਸਾਥ ਦੇਣ ਗਈ ਆ ਕਿ ਆਂਦੀ ਚੱਲ ਚੀਜ਼ਾਂ ਚੂਜ਼ਾਂ ਮੈਂ ਉੱਥੇ ਨਾਲ ਸਿਲੈਕਟ ਕਰਾ ਦੂੰਗੀ, ਨਾਲ ਉਹਨੇ ਸੋਨਾ ਸਾਨਾ ਉਹਨਾਂ ਨੇ ਬਣਾਉਣਾ ਸੀ।
ਹਾਂ, ਅੱਛਾ ਕੱਲੀ ਚੱਲ ਗਈ ਆ?
ਨਹੀਂ, ਨਾਲ ਮਨਜੋਤ ਗਿਆ ਵਾ।
ਅੱਛਾ, ਤੇ ਤੂੰ ਵੀ ਚੱਲ ਜਾਣਾ ਸੀ ਫਿਰ ਨਾਲ।
ਨਹੀਂ, ਮੈਂ ਕੀ ਕਰਨਾ ਸੀ, ਮੈਂ ਕਿਹਾ ਚੱਲ ਦਾਲ ਸਬਜ਼ੀ ਬਣਾਉਣੀ ਮਗਰੋਂ, ਫਿਰ ਜਦੋਂ ਉਹਨਾਂ ਦੇ ਨਾਲ ਜਾਂਦੀ ਮੈਂ ਵੀ ਨਾਲ ਥੱਕੀ ਟੁੱਟੀ ਹੋਣਾ ਸੀ, ਆਪ ਉਹਨਾਂ ਲੰਮੇ ਪੈ ਜਾਣਾ ਸੀ ਤੇ ਮੇਰਾ ਵੀ ਜੀ ਕਰਨਾ ਵੀ ਮੈਂ ਵੀ ਲੰਮੀ ਪਵਾਂ ਤੇ ਮੈਨੂੰ ਕਿਸੇ ਨੇ ਲੰਮੇ ਨਹੀਂ ਪੈਣ ਦੇਣਾ।
ਤੇ ਚੱਲ ਵਧੀਆ ਕੀਤਾ ਤੂੰ ਘਰ ਵਾਂ ਤੇ ਆਪਾਂ ਹੁਣ ਇਕੱਠੇ ਹੀ ਜਾਵਾਂਗੇ, ਇੱਕੋ ਵਾਰੀ ਕਰਕੇ ਲਿਆਵਾਂਗੇ ਸਾਰੀ।
ਹਾਂ, ਤੇ ਕੁੜੀਆਂ ਦਾ ਇਹੋ ਆਹੋ, ਉਹ ਤੇ ਫਿਰ ਹੁਣ ਕਰਨੀ। ਮੇਰੀ ਇੱਕ ਗੱਲ ਹੁਣ ਸੁਣ ਲਓ ਧਿਆਨ ਨਾਲ, ਵਿਆਹ ਤੇ ਜਿਹੜੇ ਮੈਨੂੰ ਸੂਟ ਬਣਾ ਤੇ ਬਣਾ ਤੇ ਤੇ ਮੈਂ ਪਾ ਲਏ ਤੇ ਮੇਰੀਆਂ ਸਹੇਲੀਆਂ ਨੇ ਮੈਨੂੰ ਮਖੌਲ ਕਰ ਲਏ ਜਿਹੜੇ ਕਰਨੇ ਸੀ।
ਆਹੋ ਹਾਂ ਆਹੋ ਹੂੰ
ਹੁਣ ਮੈਂ ਬੁਟੀਕ ਪੀਸ ਲੈਣੇ ਜੇ।
ਉਹ ਮਹਾਰਾਜ ਜੀ ਜਿਹੜੇ ਮਰਜ਼ੀ ਪੀਸ ਲੈ ਲਿਓ, ਤੁਹਾਡੇ ਤੋਂ ਸੂਟ ਚੰਗੇ ਆ।
ਹਾਂ, ਏਦਾਂ ਹੀ ਕਹਿੰਦੇ ਆ, ਫੁੱਲੀਆਂ ਜਿਹੀਆਂ ਪਾ ਦਿੰਦੇ ਆ ਤੇ ਦੁਕਾਨ ਤੇ ਪਹੁੰਚ ਕੇ ਮੁੜ ਕੇ ਤੁਹਾਡੀਆਂ ਗੱਲਾਂ ਹੋਰ ਹੋ ਜਾਂਦੀਆਂ, ਆ ਮਹਿੰਗਾ ਨੀ, ਆ ਸਸਤਾ ਨੀ, ਪੰਜ ਹਜ਼ਾਰ ਤੋਂ ਤਾਂ ਘੱਟ ਸੂਟ ਨੀ ਕੋਈ ਬਣ ਡਿਆ।
ਲੈ ਤੂੰ ਜਿੰਨੇ ਮਰਜ਼ੀ ਲੈ ਲਈ, ਮੈਂ ਨਹੀਂ ਤੈਨੂੰ ਇੱਕ ਵਾਰੀ ਵੇਂਦਾ ਕਿ ਨਾ ਲੈ।
ਦਬਕੇ ਦੀ ਕਢਾਈ ਵਾਲਾ ਲੈਣਾ ਵਾ ਮੈਂ,
ਮਹਾਰਾਜ ਜੀ ਦਬਕੇ ਦੀ ਲਓ ਤੇ ਭਾਵੇਂ ਪਿਆਰ ਵਾਲੀ ਲਓ, ਜਿਹੜੀ ਮਰਜ਼ੀ ਲੈ ਲਿਓ, ਅਸੀਂ ਨਾ ਕੀਤੀ ਹੈ।
ਦਬਕੇ ਦੀ ਕਢਾਈ ਦਾ ਬੜਾ ਹੁਣ ਰਿਵਾਜ ਚੱਲਿਆ ਫੇਰ, ਅੱਜ ਤੋਂ ਅਹ, ਜਦੋਂ ਵੀਹ ਸਾਲ ਪਹਿਲਾਂ ਵੀ ਬੜਾ ਚੱਲਿਆ ਸੀ, ਹੁਣ ਫੇਰ ਬੜਾ ਚੱਲਿਆ ਵਾ।
ਅੱਛਾ ਚੱਲ ਠੀਕ ਆ, ਹੁਣ ਆ ਜਾ ਅੰਦਰ, ਕਿ ਇੱਥੇ ਧੁੱਪੇ ਸਾੜਨਾ ਮੈਨੂੰ ਅੰਦਰ।
ਹਾਏ, ਗਰਮੀ ਬੜੀ ਪਈ।
ਇੱਕ ਮਿੰਟ, ਮੰਮੀ ਦਾ ਫੋਨ ਆ ਗਿਆ।
ਲੈ ਮੰਮੀ ਭਾਵੇਂ ਕਹਦੇ ਮੈਂ ਰਹਿ ਪੈਣੀ ਆ,
ਹੈਲੋ, ਹਾਂ ਮੰਮੀ, ਅੱਛਾ ਆ ਗਏ ਜੇ?
ਸ਼ੁਕਰ ਆ।
ਚਲੋ ਠੀਕ ਹੈ, ਮੈਂ ਆ ਗਿਆ। ਆਹੋ ਮੈਂ ਹੁਣੇ ਆਇਆ ਅੱਡੇ ਤੋਂ, ਮੈਂ ਵੀ ਘਰੇ ਪਹੁੰਚਿਆ ਇਹਦੇ ਤੇ। ਤੁਰੇ ਨਾ ਆਇਓ, ਗਰਮੀ ਬੜੀ, ਬਹਿ ਜਾਓ ਉੱਥੇ ਮਾਰਨਾ ਅੱਡੇ ਦੀ। ਆਓ। ਅੱਛਾ ਕੰਸੋ ਨਾਲ ਵਾ, ਚਲ ਬਹਿ ਕੇ ਤੇ ਪਾਣੀ ਪੂਣੀ ਪੀਓ ਇੱਥੇ, ਮੈਂ ਆ ਗਿਆ ਪੰਜਾਂ ਮਿੰਟਾਂ 'ਚ। ਚਲੋ ਠੀਕ ਆ, ਚੰਗਾ।
ਜੇ ਦੋ ਜਾਣੀਆਂ ਨਾ ਰਮਾ ਰਮੀ ਤੁਰੀ ਆਉਣਾ ਸੀ
ਆ ਉੱਤੇ ਬੇਦਲ ਕਰਦਾ, ਉਹ ਵਿਆਹ ਦਿੱਤਾ ਤੇ ਮਾਤਾ ਬਿਮਾਰ ਕਰਦੇ, ਮੁੜ ਕੇ ਮੰਜੇ ਤੇ ਪਾਉਣੀ ਆ।
ਤੇ ਮੰਮੀ ਦਾ ਮਿੰਟ ਪਹਿਲਾਂ ਫੋਨ ਕਰ ਦਿੰਦੀ, ਤੁਸੀਂ ਉੱਥੇ ਹੀ ਉਦੋਂ ਬੰਦਾ ਬੱਸ ਤੇ ਫੋਨ ਲਾ ਲੈਂਦਾ ਵਾ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਮੈਂ ਜਾ ਕੇ ਲੈ ਆਵਾਂ ਤੇ ਤੂੰ ਲਾ ਤੜਕਾ ਤੁੜਕਾ ਜਿਹਨੂੰ ਵੀ ਲਾਉਣਾ।
ਰਾਜਮਾ ਭੇ ਕੇ ਰੱਖੇ ਆ, ਉਹਨੂੰ ਲੱਗੀ ਆ ਤੜਕਾ ਲਾਉਣ।
ਚੱਲ ਕਰ ਲਾ ਫਟਾਫਟ, ਭੁੱਖ ਲੱਗੀ ਫਿਰ ਮੈਂ ਆਣ ਕੇ ਖਾਣਾ।
ਚੌਲ ਬਣਾਵਾਂਗੇ ਨਾਲ ਕਿ ਨਹੀਂ?
ਬਣਾ ਲਈ, ਬਣਾਉਣੀ ਆ ਤੇ ਠੀਕ।
ਚਲੋ ਠੀਕ ਹੈ, ਦੱਸਣਾ ਨੀ ਹੁੰਦਾ ਕੱਖ ਵੀ ਚੱਜ ਨਾਲ।
ਅੱਗੇ ਥੋੜੀਆਂ ਮੋਟੀਆਂ ਵਾ ਦੋਵੇਂ ਜਾਣੀਆਂ, ਹੁਣ ਹੋਰ ਹੋ ਜਾਊਗੀਆਂ ਮੋਟੀਆਂ ਹੈ।
ਇੱਕ ਦਿਨ ਆਂਟੀ ਕਿਤੇ ਨਹੀਂ ਹੋਣਾ ਆਪਾਂ।
ਹਾਂ, ਚਲੋ ਖਾਓ ਫਿਰ।
ਚਲੋ
ਚੱਲ ਕੋਈ ਨਹੀਂ, ਕੋਈ ਨਹੀਂ, ਖਾਓ ਮੇਰਾ ਪੁੱਤ, ਜੋ ਖਾਣਾ ਹੋਰ ਮੰਗਾ ਲਓ, ਜੋ ਖਾਣਾ ਵਾ।
ਕੋਈ ਨਹੀਂ, ਹੋਰ ਕਰ ਲੈਂਦੇ।
ਹੁਣ ਦੱਸ ਦੋ ਹੋਰ ਨਾਲ ਲੱਗਦੇ ਹੱਥੀ ਹੋਰ ਕੋਈ ਚੀਜ਼ ਆ ਜੀ।
ਹਾਂ, ਖਾਣਾ ਹੋਰ ਕੁਛ?
ਬਸ
ਆ ਵੀਰ ਨੇ ਲੱਗਦਾ ਉਹਨੂੰ ਪੀਜ਼ੇ ਨਾਲ ਫ੍ਰੀ ਦਿੱਤੀ ਆਫਰ।
ਤੁਹਾਡੇ ਵਾਸਤੇ ਸਾਰੀ ਆਫਰ ਆ।
ਠੀਕ ਆ ਜੀ।
ਉਹ ਨਹੀਂ ਸੁੱਟਦਾ ਤੈਨੂੰ। ਉਹ ਬਲਜੀਤ ਲਿਆਈ ਪਾਣੀ। ਬਹਿ ਜਾ ਮੰਮੀ ਠੀਕ।
ਆ ਮੰਮੀ।
ਮੇਰੇ ਵਾਸਤੇ ਵੀ ਲੈ ਕੇ, ਮੈਂ ਰੱਬ ਦੇ ਮਾਂ ਮਾਰੇ ਆ।
ਹਾਏ ਹਾਏ, ਇਹਨਾਂ ਨੀ ਪਤਾ।
ਲੈ ਤੂੰ ਆਪ ਪੀ ਲਾ, ਮੈਂ ਕੋਈ ਨਹੀਂ।
ਬੌਂਦਲੀ ਫਿਰਦੀ ਉਹ। ਪੀਲਾ ਮੰਮੀ, ਕੋਈ ਨਹੀਂ, ਮੈਂ ਪੀ ਲੈਣਾ ਵਾ।
ਅਸੀਂ ਪੀ ਲਿਆ ਸੀ ਉੱਥੇ ਅੱਡੇ ਦੇ ਉੱਤੇ ਕਣਸੋ ਦੇ ਨਾਲ।
ਅੱਛਾ ਅੱਛਾ।
ਆਹੋ, ਤੇ ਹੁਣ ਇੰਨੀ ਤੇਜ਼ ਹੈ ਨਹੀਂ। ਸਕੰਜਵੀ ਉਹਨੇ ਬਣਵਾ ਲਈ ਤੇ ਫਿਰ ਅਸੀਂ ਉਹੀ ਪੀ ਲਈ ਦੋਵਾਂ ਜਣੇ।
ਅੱਛਾ। ਪੈਸੇ ਮੰਮੀ ਤੂੰ ਦਿੱਤੇ ਕਿ ਕੰਸੋਂ ਦਿੱਤੇ ਸੀ?
ਵੇ ਜੋ ਚਲੋ ਜਿੱਥੇ ਬਹਿ ਗਏ, ਜੇ ਮੈਂ ਦੇਤੇ ਤਾਂ ਜਾਂ ਉਹਨੇ ਦੇਤੇ ਤਾਂ।
ਨਹੀਂ, ਮੈਨੂੰ ਪਤਾ ਨਾ ਕੰਸੋਂ ਦਾ, ਉਹ ਮੋਈ ਮੱਖੀ ਨਹੀਂ ਛੱਡਦੇ ਨੇ, ਪੈਸੇ ਕਿੱਥੋਂ ਦੇ ਦੇਣੇ?
ਕੋਈ ਗੱਲ ਨਹੀਂ, ਦੋ ਗਲਾਸ ਤੇ ਸਕੰਜਵੀ ਦੇ।
ਲੈ ਸਾਥ ਮਿਲ ਜੇ ਤੇ ਫਿਰ ਸ਼ਿਕੰਜਵੀ ਬੁੜੀਆਂ ਪੀ ਲੈਂਦੀਆਂ, ਓਦਾਂ ਭਾਵੇਂ ਨਾ ਹੀ ਪੀਣ।
ਆਹੋ, ਉਦਾਂ ਮੈਂ ਨਾ ਹੀ ਪੀਣ।
ਹੁਣ ਸਾਡੀ ਮੰਮੀ ਕਿੱਥੋਂ ਪੀਂਦੀ ਆ ਇਹੋ ਜਿਹੀਆਂ ਚੀਜ਼ਾਂ।
ਨਹੀਂ, ਮੈਂ ਨਹੀਂ ਕਦੀ ਕੁੱਖ ਖਾਧਾ।
ਹੋਰ ਮੰਮੀ, ਨਿਆਣੇ ਨਾਨਕਿਆਂ ਦਾ ਕੀ ਹਾਲ ਚਾਲ ਆ? ਠੀਕ ਠਾਕ ਆ?
ਠੀਕ ਵਾ, ਸਾਰੇ ਰਾਜੀ ਬਾਜੀ ਆ।
ਚਲੋ ਵਧੀਆ ਜੀ।
ਆਹੋ, ਮੈਂ ਡੱਬਾ ਲੈ ਗਈ ਸੀਗੀ
ਚਲੋ ਵਧੀਆ ਕੀਤਾ ਕਿ।
ਤੇ ਉਹ ਤੇ ਮੈਨੂੰ ਆਖਣ ਡਈਆਂ ਸਾਨੂੰ ਵਿਆਹ ਵਾ ਤੇ ਗੋਂਦਵੇ ਲੱਡੂ ਦੇ, ਤੇ ਮੈਂ ਕਿਹਾ ਮੈਂ ਤਾਂ ਲੱਡੂ ਲਖਬੀਰ ਵਾਲੀ ਤੁਹਾਨੂੰ ਦੇ ਦਿੱਤੇ ਸੀ। ਤੇ ਆਂਦੀਆਂ ਲੈ ਇਹਦਾ ਨੀ ਵਿਆਹ ਮੰਨੇ ਦਾ।
ਤੁਸੀਂ ਮੰਮੀ ਕਹਿਣਾ ਸੀ ਨਾ ਵੀ ਆ ਜਿਓ ਤੇ ਨਾਲੇ ਬਣਾ ਲਿਓ ਤੇ ਲੈ ਜਿਓ।
ਆਹੋ ਖੇਚਲ।
ਮੈਂ ਤੇ ਐਵੇਂ ਚੁੱਪ ਜੀ ਕੀਤੀ ਰਹੀ।
ਨਹੀਂ ਮੰਮੀ, ਖੇਚਲ ਤੁਹਾਨੂੰ ਪਤਾ ਕਿ ਕਿੰਨੀ ਆ, ਨਾਲੇ ਗਰਮੀ ਵੀ ਬੜੀ ਆ।
ਆਹੋ, ਤਾਂਹੀਓ ਤੇ ਚੁੱਪ ਕੀਤੀ ਰਹੀ
ਗਰਮੀ ਬੜੀ ਆ।
ਚੱਲ ਇੱਥੇ ਆਟਾ ਊਟਾ ਲੈ ਆਵਾਂਗੇ, ਸਾਰਾ ਕੁਝ ਲੈ ਆਵਾਂਗੇ, ਆ ਜਾਣ ਤੇ ਬਣਾ ਕੇ ਸਗੋਂ ਲੈ ਜਾਣ।
ਵੀ ਠੀਕ ਤੇ ਮੈਂ ਹੈ ਨੀ ਗੀ। ਚੱਲ ਫੇਰ ਸੁਣਾ ਕਲਾ ਦਾਂਗੇ।
ਆਹੋ।
ਆਹੋ।
ਆਹ, ਉਹ ਤੇ ਮੈਨੂੰ ਹੋਰ ਸਲਾਹ ਦਿੰਦੇ।
ਕੀ ਕਹਿੰਦੇ ਸੀ?
ਉਹ ਤੇ ਆਂਦੇ ਸੀਗੇ ਵੀ ਤੂੰ ਪਹਿਲਾਂ ਕੁੜੀ ਦਾ ਵਿਆਹ ਕਰਨਾ ਹੈਗਾ, ਹੁਣ ਤੇ ਤੂੰ ਭਾਵੇਂ ਹੁਣ ਤੇ ਤੂੰ ਠੀਕ ਠਾਕ ਵਾਂ ਤੇ ਫੇਰ ਹੁਣ ਤੇ ਚਲੋ ਮੁੰਡੇ ਵੀ ਇਕੱਠੇ ਆ ਸਾਰੇ, ਤੈਨੂੰ ਦਿੰਦੇ ਆ ਲਿਆਣ ਕੇ ਤੇਰੇ ਹੱਥ ਤੇ ਸਭ ਕੁਛ ਰੱਖਦੇ ਆ।
ਤੇ ਮੰਮੀ ਕੋਈ ਗੱਲ ਨਹੀਂ। ਤੇ ਮੰਮੀ ਕੋਈ ਗੱਲ ਨਹੀਂ, ਹੁਣ ਮੰਨੇ ਦਾ ਕਰ ਲਾਂਗੇ, ਸਾਲ ਹਟ ਕੇ ਉਹਦਾ ਕਰ ਲਾਂਗੇ।
ਸਾਲ ਲੱਗਦਾ ਮੰਮੀ ਕਿਹੜਾ ਵਰਾ ਲੱਗਣਾ ਵਾ।
ਵਰਾ ਤੇ ਨਹੀਂ ਪੁੱਤ ਲੱਗਣਾ, ਤੇ ਉਹ ਤੇ ਆਂਦੇ ਸੀਗੇ ਵੀ ਹੁਣ ਤੇ ਚਲੋ ਤੁਹਾਡੀ ਬਣੀ ਆ ਤੇ ਹੋਰ ਸਾਲ ਨੂੰ ਜੇ ਭਰਾ ਭਰਾ ਅੱਡ ਹੋ ਗਏ ਤੇ ਫਿਰ ਕੀ ਕਰਨਾ।
ਆਹੋ, ਕਹਿ ਤੁਸੀਂ ਅੱਡ ਕਰਾ ਦਿਓ ਪਹਿਲਾਂ ਹੀ, ਆਹ ਚੰਗੇ ਨਾਨਕੇ ਯੂ।
ਆਹ,
ਮੰਮੀ ਤੁਸੀਂ ਡੱਬਾ ਦੇਣ ਗਏ ਸੀ ਕਿ ਚੁੱਕਣਾ ਲੈਣ ਗਏ ਸੀ ਉਹਨਾਂ ਦੀ?
ਚੁੱਕਣਾ ਪੁੱਤ ਕੀ ਲੈਣੀ, ਮੈਂ ਤੇ ਚੁੱਪ ਕਰਕੇ ਸੁਣੀ ਗਈ ਉਹਨਾਂ ਦੀ।
ਚਲੋ ਕਿ ਕੋਈ ਗੱਲ ਨਹੀਂ, ਜਦੋਂ ਸਾਡਾ ਜੀ ਕਰੂਗਾ ਅਸੀਂ ਵਿਆਹ ਲਾਂਗੇ, ਨਾਲੇ ਫਿਰ ਮੁੰਡਾ ਵੀ ਚਾਹੀਦਾ ਵਾ ਕਿ ਵੀ ਇੱਥੋਂ ਹੁਣ ਕੰਨੋਂ ਫੜ ਕੇ ਤੋਰ ਦੇਣੀ ਹੈ ਕੁੜੀ।
ਹੁਣ ਮੁੰਡਾ ਮਾਂਡਾ ਲੰਬਾ ਲੱਭਾਂਗੇ ਫੇਰ ਵੀ ਰਿਸ਼ਤਾ ਕਰਨਗੇ, ਇਦਾਂ ਕਿੱਦਾਂ ਫੜਾ ਦਈਏ
ਆ ਜੇ ਮੈਨੂੰ ਕੀ ਹੋਣ ਡਿਆ ਐਵੇਂ
ਆ? ਚੰਗੀ ਭਲੀ ਹੈਗੀ ਮੰਮੀ, ਰੱਬ ਰੱਬ ਕਰ ਤੂੰ।
ਨਾਲੇ ਆ ਵੇਲਾ ਹੈ ਮਾਮੇ ਦੀਆਂ ਗੱਲਾਂ ਸੁਣ ਲਾ ਵੀ ਤੁਸੀਂ ਆਪਣੇ ਭੈਣ ਭੈਣ ਦੀ ਸੁੱਖ ਮੰਗੋ, ਤੁਸੀਂ ਮੂੰਹ ਤੇ ਹੀ ਆਖੀ ਜਾਂਦੇ ਆ।
ਉਹ ਐਵੇਂ ਕਰਨੀ ਕਰ ਲਾ।
ਨਾਲੇ ਕਿੱਦਾਂ ਦੀਆਂ ਗੱਲਾਂ ਕਰਦੇ, ਨਾਲੇ ਜਦੋਂ ਤੁਹਾਨੂੰ ਡੱਬਾ ਦਿੱਤਾ ਸੁੱਖੀ ਸਾਂਦੀ, ਤੁਸੀਂ ਚੰਗੀਆਂ ਗੱਲਾਂ ਕਰੋ।
ਉਹ ਚੱਲ ਕੋਈ ਗੱਲ ਨਹੀਂ, ਮਾਮੇ ਕਰਦੇ ਹੁੰਦੇ ਇਦਾਂ ਹੀ।
ਚਲੋ ਆਪੋ ਆਪਣੀ ਪੁੱਤ ਸੋਚ ਹੁੰਦੀ, ਨਾਨਕੇ ਕਰਦੇ ਹੁੰਦੇ ਆ ਗੱਲਾਂ।
ਆਹ
ਹਾਂ,
ਮੰਮੀ ਇਦਾਂ ਦੀਆਂ ਗੱਲਾਂ ਅੱਗੋਂ ਪਿੱਛੋਂ ਚੰਗੀਆਂ ਲੱਗਦੀਆਂ, ਜਦੋਂ ਡੱਬੇ ਦੇ ਕੇ ਆਈਏ ਨਾ ਉਦੋਂ ਲੋਕੀ ਮਾੜੀ ਚੰਗੀ ਗੱਲ ਕੋਈ ਨਹੀਂ ਇਹੋ ਜਿਹੀ ਕਰਦਾ।
ਚਲੋ ਆਪੋ ਆਪਣੀ ਧੀਏ ਸੋਚ, ਮੈਂ ਕਿ ਉਹਦੇ ਉਹਨਾਂ ਦੇ ਆਖਿਆ ਮੈਨੂੰ ਨੀ ਕੋਈ ਵੀ ਹੁੰਦਾ।
ਆਹ
ਚਲ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਆਹੋ,
ਲੈ ਲੈ ਬਣਾ ਵਧੀਆ, ਲਾਚੀਆਂ ਪਾ ਲਈ ਦੋ ਵਿੱਚ।
ਮੈਂ ਤੇ ਨੀ ਗੀ ਪੀਣੀ ਮਿੱਠੀ ਚਾਹ।
ਮੰਮੀ ਆ ਤੇ ਪਹਿਲਾਂ ਫਿੱਕੀ ਕੱਢ ਲਈ।
ਇੱਥੇ ਬਹਿਨੇ ਅੱਜ, ਛਾਂ ਬੜੀ ਗੂੜੀ ਜੀ। ਤੁਸੀਂ ਵੀ ਆ ਜਾਓ, ਇੱਥੇ ਬਹਿਨੇ, ਇੱਥੇ ਕਰਦੇ ਕੋਈ ਸਲਾਹ।
ਕਾਹਦੀ ਸਲਾਹ ਕਰ ਦੇਣੀ ਓ?
ਯਾਰ ਕੱਲ ਨੂੰ ਰਿਸ਼ਤੇ ਬਾਰੇ ਆਇਆ ਸੀ ਸਾਬੀ ਤੇ ਮੁੜ ਕੇ ਆਇਆ ਨਹੀਂ ਉਹ।
ਆਹੋ। ਚੰਗਾ ਨਹੀਂ ਆਇਆ ਤੇ।
ਤੁਸੀਂ ਉਹਦੇ ਘਰ ਜਾ ਕੇ ਆਓ ਇੱਕ ਵਾਰੀ।
ਮੇਰੀ ਗੱਲ ਸੁਣ, ਜੇ ਉਹਨੂੰ ਲੋੜ ਹੋਈ ਨਾ ਉਹਨੇ ਆਪਣੇ ਆਪ ਹੀ ਆਉਣਾ ਵਾ ਸਾਡੇ ਕੋਲ। ਹਾਂ, ਉਹਦੀ ਲੈ ਮਰਜ਼ੀ ਆ, ਉਹਨੇ ਤਾਂ ਸਾਡੇ ਕੋਲ ਆਉਣਾ ਹੀ ਆਉਣਾ ਵਾ, ਸਾਨੂੰ ਉੱਥੇ ਜਾਣ ਦੀ ਕੀ ਲੋੜ ਆ?
ਤੇ ਜੇ ਉਹ ਨਾ ਆਇਆ ਤੇ ਫੇਰ?
ਜੇ ਆਪਾਂ ਉਹ ਕੋਲ ਗਏ ਨਾ, ਉਹਨੇ ਸਮਝਣਾ ਕਿ ਉਨੀ ਕਾਹਲੀ ਮੈਨੂੰ ਨਹੀਂ ਜਿੰਨੀ ਵਿਚੋਲਿਆਂ ਨੂੰ ਆ। ਤੇਰੀ ਸਾਨੂੰ ਕੁਛ ਮਿਲਣਾ ਵੀ, ਕੋਈ ਪੈਣਾ ਵੀ ਆ, ਉਹ ਸਭ ਕੁਝ ਉੱਥੇ ਰਹੇ ਨਾ।
ਹਮ, ਇਹ ਤੇ ਇਹ ਤੇ ਗੱਲ ਹੈ।
ਹਾਂ,
ਜੋਬਨ।
ਮੈਨੂੰ ਲੱਗਦਾ ਉਹ ਹੀ ਆ ਗਿਆ ਈ, ਉਹ ਲੱਗਦਾ ਬੁਲਟ ਉਹਦਾ ਹੀ ਆ।
ਲੱਗਣ ਹੀ ਡਿਆ ਵਾ।
ਹਾਂ ਬੈਠੇ ਹੀ ਆ।
ਵੇਖੀ ਭਲਾ ਕੌਣ ਆ? ਲੈ ਇਹ ਤਾਂ ਲੱਗਦਾ ਉਹ ਹੀ ਆ ਹੀ ਗਿਆ ਤੇ ਹੁਣੇ ਯਾਦ ਕਰਨ ਦੇ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿੱਦਾਂ?
ਕਿੱਦਾਂ ਜੋਬਨ?
ਵਾਹ ਵਧੀਆ।
ਜੋਬਨ ਕਹਾਂ ਕਿ ਵਿਚੋਲਾ ਕਹਾਂ?
ਜੋ ਮਰਜ਼ੀ ਕਰਾ ਹੁਣ, ਜੋ ਬਣੇ ਤੇ ਵਿਚੋਲਾ ਹੀ।
ਜੋਬਨ ਵਿਚੋਲਾ।
ਹੋਰ ਨਾ ਚਾਹ ਪਾਣੀ?
ਨਾ ਤੁਹਾਡੇ ਯਾਰ ਗਰਮੀ ਬੜੀ ਇੱਥੇ, ਤਵਾੜ ਹੀ ਬੜਾ ਲੱਗਾ ਸੂਏ ਤੇ ਤੇ।
ਹੈਂ, ਗਰਮੀ ਤੈਨੂੰ ਪਤਾ ਸਾਰੇ ਥਾਂ ਏਦਾਂ ਵਾ।
ਬਹੁਤ ਆ ਯਾਰ।
ਹਾਂ, ਇਸ ਕਰਕੇ ਤਾਂ ਬਾਹਰ ਬੈਠੇ ਆ, ਬਾਹਰ ਵਧੀਆ ਵਾ।
ਆਹੋ ਸ਼ਾਮਾਂ ਨੂੰ ਮਾੜੀ ਮੋਟੀ ਹਵਾ ਚੱਲਦੀ, ਅੱਜ ਤੇ ਉਹ ਵੀ ਨਹੀਂ ਚੱਲਣ ਦੀ। ਮੇਰੇ ਕੋਲ ਵੀ ਹੁਣ ਦਸ ਮਿੰਟ ਵੇਹਲ ਸੀ, ਮੈਂ ਕਿਹਾ ਚੱਲ ਜੋਬਨ ਨਾਲ ਜਾਣਾ ਵਾ, ਆ ਫੋਟੋ ਫੜਾ ਆਉਣਾ ਵਾ।
ਹਾਂ, ਅੱਛਾ ਫੋਟੋ ਕਿਹਦੀ, ਆਪਣੀ ਤੇ ਕੁੜੀ ਦੀ ਆ?
ਮੇਰੀ ਆ, ਕੁੜੀ ਦੀ ਤੈਨੂੰ ਕਿਉਂ ਦੇਣੀ ਆ, ਤੂੰ ਲਿਆ ਕੇ ਦੇਣੀ ਕੁੜੀ ਦੀ ਕਿ?
ਅੱਛਾ, ਮੈਂ ਸ਼ਾਇਦ ਵਿਖਾ ਲਈ ਤੇਰੇ ਪਹਿਲਾਂ ਹੀ।
ਉਹ ਨਹੀਂ, ਇਹ ਮੇਰੀ ਆ ਫੋਟੋ ਤੇ ਇਹ ਜੇ ਉਹਨਾਂ ਨੂੰ ਵਿਖਾ ਕਹਿਣਗੇ ਵਿਖਾ ਲਾ ਸਾਨੂੰ ਤੇ ਆ ਕਰ ਲਈ ਗੱਲ।
ਹਾਂ, ਅੱਛਾ, ਤੇਰਾ ਕੀ ਇਰਾਦਾ ਗੱਲ ਕਰ ਹੀ ਲਈਏ ਆਪਾਂ।
ਤੇ ਨਹੀਂ ਕਰਨੀ
ਯਾਰ ਇਹ ਵਿਚੋਲਪੁਣੀ ਦਾ ਨਾ ਕੰਮ ਬਹੁਤ ਔਖਾ ਜਿਹਾ ਲੱਗਦਾ
ਹੈਂ? ਕਿਉਂ ਔਖਾ ਕਿਉਂ ਲੱਗਦਾ?
ਆਵੇ ਯਾਰ, ਇਹ ਕੰਮ ਬੜਾ ਔਖਾ, ਇਹ ਜਿਹੜਾ ਕੰਮ ਹੈ ਨਾ, ਇਹ ਪਤਾ ਤੈਨੂੰ ਸਾਡੇ ਫੇਰੇ ਤੋਰੇ ਬੜੇ ਵੱਜਣੇ ਆ।
ਹੂੰ ਯਾਰ ਫੇਰੇ ਤੋਰੇ ਲਈ ਤੈਨੂੰ ਤੇਲ ਪਾਣੀ ਜੋਗੇ ਦੇਣੇ ਹੀ ਆ।
ਯਾਰ ਤੇਲ ਤੇ ਮੰਨਦਾ ਤੇ ਤੇਲ ਤੂਲ ਦੇਣਾ ਵਾ, ਸੂਟਾਂ ਸਾਟਾਂ ਦਾ ਕਿੱਦਾਂ ਵਾ?
ਦੱਸ ਜੇ ਉਹਨਾਂ ਕਰ ਸਕਦੇ ਆ, ਤੈਨੂੰ ਚੂੜੀ ਪਾਉਣ ਨੂੰ, ਛਾਪ ਪਾਉਣ ਨੂੰ ਮੰਨ ਗਿਆ, ਮੋਟਰਸਾਈਕਲ ਨੂੰ ਮੰਨ ਗਿਆ, ਤੈਨੂੰ ਮੈਂ ਕੱਪੜਿਆਂ ਖਣੋਂ ਰਹਿਣ ਦੂੰਗਾ? ਉਹ ਜਿਹੋ ਜੇ ਕਹੂੰ ਉਹੋ ਜੇ। ਮੈਂ ਤੇ ਤੈਨੂੰ ਪਹਿਲਾਂ ਕਹਿਣ ਡਿਆ, ਪੈਂਟ ਕੋਟ ਲੈਣਾ ਤੇ ਪੈਂਟ ਕੋਟ ਲੈ ਲਈ।
ਓਏ ਉਹ ਤੇਰੀ ਭਾ- ਭਾਬੀ ਤੇਰੀ ਆਂਦੀ ਸੀ ਨਾ ਕਿ ਚੱਲ ਇਹ ਨਾ ਹੋ ਕਿ ਇਕੱਲੀ ਔਰਤ ਹੀ ਮੋਟਰਸਾਈਕਲ ਤੇ ਹੋ ਜੇ ਗੱਲਬਾਤ, ਟੂਮ ਟਾਮ ਤੇ ਹੋ ਜੇ, ਕਹਿੰਦੀ ਲੀੜੇ ਲੱਤੇ ਦੇ ਵਿੱਚੇ ਗੱਲ ਕਰ ਲਈ।
ਹੂੰ ਸਾਰੇ ਲੀੜੇ ਲੱਤੇ ਕੱਪੜੇ ਜੋ ਤੂੰ ਤੁਹਾਨੂੰ ਨਾਲ ਲੈਣਾ ਪਸੰਦ ਕਰ ਲਿਓ।
ਬਾਕੀ ਉਹ ਵਿੱਚੋਂ ਮੁੱਕਰ ਜਾਂਦੀ, ਨਹੀਂ ਗੱਲ ਨਹੀਂ ਕਰਨੀ, ਚੱਲ ਰਹਿਣ ਦੀਏ।
ਚੱਲ ਤੂੰ ਫੜਾ ਮੇਰੀ ਫੋਟੋ, ਮੈਂ ਨਾ ਤਾਈ ਚਰਨੋਂ ਨੂੰ ਕਹਿਣਾ ਵਾ, ਉਹਨੇ ਤੇ ਝੱਟ ਹੀ ਗੱਲ ਤੋਰ ਦੇਣੀ ਆ।
ਹਾਂ।
ਤਾਈ ਚਰਨੋ, ਕਿਉਂ ਅਸੀਂ ਮਰ ਗਏ? ਅਸੀਂ ਨਾ ਤੇਰਾ ਰਿਸ਼ਤਾ ਕਰਾਵਾਂਗੇ। ਇਹ ਤੇ ਐਵੇਂ ਮਾਰੀ ਜਾਂਦੇ ਓਦਾਂ ਹੀ।
ਲੈ ਜੋਬਨ, ਆ ਭਾਬੀ ਪਹਿਲਾਂ ਤਿਆਰ, ਤੂੰ ਤੇ
ਉਹ ਯਾਰ ਆਪਾਂ ਤੇ ਤੇ ਮਜ਼ਾਕ ਕਰਨ, ਭਲਾ ਕਰਦਾ ਕੀ ਆ? ਕਿ ਵੇਨੇ ਆ ਕਿ ਕੋਈ ਵਿਚੋਲਾ ਵਿਚੋਲਾ ਕੋਈ ਹੈਗਾ ਤੇ ਜਾਂ ਓਦਾਂ ਹੀ ਕਰਦਾ ਵਾ?
ਲੈ ਉਹ ਸੱਚੀ ਹੈਗਾ ਈ ਉਹ, ਮੇਰੇ ਕੋਲ ਹੈਗੀ ਉਹ ਤਾਈ, ਝੂਠ ਨਹੀਂ ਮੈਂ ਬੋਲਣ ਡਿਆ।
ਠੀਕ ਆ।
ਆਹੋ ਤੇ ਭਾਬੀ ਵੇਖ ਲਾ ਫੇ ਫੋਟੋ ਕੱਢ ਕੇ, ਜੇ ਤੇ ਸਹੀ ਆਏ ਤੇ ਠੀਕ ਆ, ਨਹੀਂ ਤੇ ਹੋਰ ਕੋਈ ਲਿਆ ਦਿੰਨਾ ਵਾ।
ਹਾਂ।
ਠੀਕ ਆ,
ਫੋਟੋ ਤੇ ਵਾਕਈ ਤੇਰੀ ਬੜੀ ਯਾਦ ਆਈ ਹੈ।
ਤੇ ਬਾਕੀ ਇਹ ਆ,
ਆ ਵਿਖਾ ਲੋ ਇੱਧਰ ਵੱਡੇ ਵਿਚੋਲੇ ਨੂੰ।
ਆ ਵੇਖ ਲਓ,
ਇਹ ਫੋਟੋ ਤੇ ਸੋਹਣੀ ਆ।
ਠੀਕ ਆ ਨਾ?
ਫੋਟੋ ਤੇ ਸੋਹਣੀ, ਉਹਨਾਂ ਨੇ ਮੰਨ ਵੀ ਜਾਣਾ ਹੈ।
ਫੋਟੋ ਵਧੀਆ।
ਕੁੜੀ ਵੀ ਉਹਨਾਂ ਦੀ ਬੜੀ ਸੋਹਣੀ ਹੈ।
ਚੱਲ ਸਹੀ ਆ ਫਿਰ।
ਉਹ ਕੁੜੀ ਕਿੱਥੇ ਵੇਖ ਲਈ ਆ?
ਕੱਲ ਆਪੇ ਤੇ ਇਹਨੇ ਫੋਟੋ ਵਿਖਾਈ ਸਾਬੀ ਨੇ।
ਫੋਟੋ ਵਿਖਾਲੀ ਸੀ ਕੱਲ
ਉਹ ਸੱਚ, ਜਦੋਂ ਮੋਟਰ ਤੇ ਬੈਠੇ ਸੀ।
ਆਹੋ।
ਠੀਕ ਆ।
ਹਾਂ
ਤੇ ਮੁੰਡੇ ਨੂੰ ਕਾਰੋਬਾਰ ਤੇ ਪੁੱਛ ਲੋ ਕਰਦਾ ਕੀ ਆ।
ਆਹੋ, ਤੇ ਤੂੰ ਕਰਦਾ ਕੀ ਹੈ? ਕੀ ਹਿਸਾਬ ਵਾ?
ਤੈਨੂੰ ਭੁਲੇਖਾ ਵਾ ਦੱਸ
ਨਹੀਂ ਯਾਰ, ਉਹ ਇੰਨੀਆਂ ਜ਼ਿਆਦਾ ਥੋੜੀ ਦਿੰਦੇ ਕੀਤਾ ਉਹ ਤਾਂ ਪੈਲੀ ਬੰਨਾ ਕਿੱਦਾਂ ਵਾ?
ਯਾਰ, ਦਸ ਬਾਰਾਂ ਕਿੱਲੇ ਪੈਲੀ ਆ, ਹਰ ਇੱਕ ਸੰਦ ਘਰ ਆ। ਨਾਲੇ ਹੁਣ ਮੈਂ ਤੈਨੂੰ ਦੱਸਣਾ ਸੀ, ਗੱਲ ਨਾ ਗਾਂਹ ਕਰੀ, ਮੈਂ ਅਮਰੀਕਾ ਜਾਣ ਲਈ ਪੈਸੇ ਵੀ ਭਰੇ, ਅਠਤਾਲੀ ਲੱਖ ਰੁਪਈਆ ਦਿੱਤਾ ਮਾਮਾ, ਮੇਰਾ ਤੇ ਵੀਜ਼ਾ ਨਿਕਲਣ ਵਾਲਾ ਵਾ।
ਹਾਂ।
ਤੇ ਤੂੰ ਛੇਤੀ ਕਰ, ਇਹ ਹੁੰਬਲਾ ਹੀ ਮਾਰ, ਛੇਤੀ ਛੇਤੀ ਕਰਾ ਰਿਸ਼ਤਾ।
ਅੱਛਾ, ਫਿਰ ਤੇ ਗੱਲ ਬਣੀ ਬਣੀ ਆ ਤੇ ਪਰ ਕੁੜੀ ਵਾਲਿਆਂ ਨੂੰ ਦੱਸਣਾ ਪੈਣਾ ਕਿ ਉਹਨਾਂ ਮੁੰਡੇ ਦੇ ਅਮਰੀਕਾ ਦੇ ਕਾਗਜ਼ ਭਰੇ ਆ।
ਆਹੋ ਆ ਤੇ ਫੇਰ ਕੀ ਆ, ਦੱਸ ਸੱਚ ਹੀ ਦੱਸਣਾ ਵਾ।
ਆਹੋ, ਉਹਨਾਂ ਨੂੰ ਦੱਸਣਾ ਪੈਣਾ ਵਾ।
ਆ ਤੇ ਫੇਰ ਹੀ ਅਗਲੇ ਮੰਨਣਗੇ, ਅਮਰੀਕਾ ਨੂੰ ਹੀ ਤੇ ਮੰਨਣਾ ਵਾ।
ਤੇ ਕੁੜੀ ਦਾ ਪਿੰਡ ਪੁੰਡ ਕਿੱਥੇ ਗਿਆ? ਕੀ ਹਿਸਾਬ ਕਿਤਾਬ ਹੈ? ਕਿੱਥੇ ਕਿ ਘਰ ਆ? ਐਡਰੈਸ ਦੇ ਦੇਣਾ ਮਾੜਾ ਜਿਹਾ।
ਐਡਰੈਸ ਤੂੰ ਇਦਾਂ ਕਰਨਾ ਵਾ, ਜਾਣਾ ਤੇ ਬੱਸੇ ਹੀ ਆ ਹਰਚੋਵਾਲ, ਹਰਚੋਵਾਲੋਂ ਅੱਗੇ ਆ ਜਾਣਾ ਭਾਮ, ਭਾਮੋਂ ਕਿਸੇ ਨੂੰ ਵੀ ਪੁੱਛ ਲੈਣਾ ਤੂੰ ਹਨਾ, ਉਹਦੇ ਭਰਾ ਦਾ ਡੇਰਾ ਹੀ ਉਹ ਮੰਨਾ, ਮੰਨਾ ਭਲਵਾਨ।
ਹਾਂ ਹਾਂ। ਹੂੰ। ਆਮ। ਠੀਕ ਹੈ। ਮੰਨਾ। ਮੰਨਾ ਭਲਵਾਨ।
ਹਾਂ, ਮੰਨੇ ਭਲਵਾਨ ਕੇ ਡੇਰੇ ਜਾਣਾ ਵਾ।
ਠੀਕ ਹੈ।
ਠੀਕ ਆ, ਉਹ ਤੈਨੂੰ ਤੇ ਐ ਛੱਡ ਜਾਣਾ, ਜਿਹਨੂੰ ਵੀ ਕਿਹਾ ਤੂੰ, ਰਕਸ਼ੇ ਵਾਲੇ ਨੂੰ ਕਿਹਾ ਤੇ ਰਕਸ਼ੇ ਵਾਲੇ ਨੇ ਤਾਰ ਆਉਣਾ।
ਠੀਕ ਠੀਕ ਹੈ। ਨਹੀਂ ਰੱਖੇ ਯਾਰ, ਗੱਡੀ ਗੁੱਡੀ ਜਾਵਾਂਗੇ।
ਆਹੋ ਆਪੇ ਵੇਖ ਲਈ ਤੂੰ, ਕੋਈ ਨਹੀਂ, ਜੇ ਕਿਰਾਏ ਕਰੋਏ ਦੀ ਗੱਲ ਮੈਂ ਦੇ ਦੂੰਗਾ।
ਹਾਂ, ਕੋਈ ਗੱਲ ਨਹੀਂ।
ਆ ਮੰਨੇ ਭਲਵਾਨ ਕਾ ਡੇਰਾ ਕਿਹਾ ਤੇ ਤੈਨੂੰ ਸਿੱਧਾ ਬੂਹੇ ਅੱਗੇ ਖੜ ਕੇ ਉਹਨਾਂ ਤਾਰਨਾ।
ਠੀਕ ਹੈ।
ਹਾਂ ਤੇ ਬਾਕੀ ਤੂੰ ਸੱਚ ਹੀ ਦੱਸਣਾ, ਝੂਠ ਨਹੀਂ ਕੋਈ ਵੀ ਬੋਲਣਾ, ਝੂਠ ਬੋਲਣ ਦੀ ਲੋੜ ਹੀ ਨਹੀਂ ਆ।
ਨਹੀਂ ਨਹੀਂ ਨਾ ਨਾ, ਬਸ ਜਿੱਦਾਂ ਤੂੰ ਬੋਲਿਆ ਉਦਾਂ ਬੋਲਣਾ।
ਹਾਂ।
ਜੇ ਝੂਠ ਬੋਲਿਆ, ਇਹ ਝੂਠ ਦੇ ਵਿੱਚ ਕੋਈ ਫੜਿਆ ਗਿਆ ਤਾਂ ਗੱਲ ਫਿਰ ਨਹੀਂ ਤੈਨੂੰ ਥੋੜੀ ਫੜਨੀ ਹੈ।
ਆਹੋ, ਉਹ ਕਿਉਂਕਿ ਉਹ ਭਰਾ ਦਾ ਵੀ ਬੜਾ ਕੱਬਾ ਹੀ, ਉਹ ਬਾਅਦ ਚ ਫਿਰ ਐਵੇਂ ਹਨਾ ਇੱਕ ਵਾਰੀ ਨਾ ਹੋ ਗਈ ਤੇ ਬਾਅਦ ਚ ਹਾਂ ਕਰਾਉਣੀ ਬੜੀ ਔਖੀ ਆ।
ਬਾਕੀ ਇਹ ਨਾ ਆਪਾਂ ਯਾਰੀ ਤੇ ਕਰਕੇ ਰਿਸ਼ਤਾ ਕਰਾਉਣਾ, ਉਦਾਂ ਨਹੀਂ ਕਰਾਉਣਾ।
ਉਹ ਚੱਲ ਜਾਰੀ ਦੇ ਮੂੰਹ ਨੂੰ ਹੀ ਸਹੀ।
ਹਾਂ, ਬਾਕੀ ਤੇਰੀ ਲਵ ਮੈਰਿਜ ਆ, ਕਿਹਦਾ ਗੱਲ ਛੇਤੀ ਬਣ ਜੇ।
ਉਹ ਹਾਂ ਗੱਲ ਨਹੀਂ ਆਪਾਂ ਕਹਿਣੀ, ਸਾਡੀ ਲਾਹ ਵੀ ਹੋਊਗੀ ਪਰ ਤੁਸੀਂ ਅਰੇਂਜ ਕਰਾ ਦੇਣੀ ਆ।
ਨਹੀਂ ਨਹੀਂ, ਮੈਂ ਨੀ ਕਿਤੇ ਕਹਿਣੀ। ਹਾਂ ਆ, ਬਾਕੀ ਘਰ ਦੇ ਦਾ ਸੁਭਾਅ ਸੁਭੂਅ ਉਹਨਾਂ ਦੇ ਕਿੱਦਾਂ ਵਾ?
ਨਾ ਜਾ ਕੇ ਵੇਖ ਹੀ ਲੈਣਾ ਤੂੰ।
ਨਹੀਂ ਤਾਂ ਡੈਡੀ ਮੰਮੀ ਕਿੱਦਾਂ ਵਾ?
ਡੈਡੀ ਮੰਮੀ ਵੀ ਠੀਕ ਆ।
ਨਹੀਂ, ਚੰਗੇ ਸੁਭਾਅ ਦੇ ਆ ਨਾ, ਇਹ ਨਾ ਜਾਂਦੇ ਕੋਲੇ ਬੋਲਦੇ ਹੁਣ।
ਨਹੀਂ, ਬੜਾ ਵਧੀਆ ਸੁਭਾਅ ਆ, ਬੜੇ ਚੰਗੇ ਆ ਸਾਰੇ ਹੀ।
ਚੱਲ ਵਧੀਆ ਫਿਰ ਤੇ।
ਹਾਂ, ਕੱਲਾ ਭਲਵਾਨ ਜਿਹੜਾ ਵਾ ਨਾ ਮੰਨਾ ਭਲਵਾਨ ਭਰਾ ਵੱਡਾ, ਉਹ ਕੱਬਾ ਵਾ ਥੋੜਾ ਜਿਹਾ, ਤੇ ਬਾਕੀ ਮੰਮੀ ਡੈਡੀ ਹੋਣੀ ਉਹ ਠੀਕ ਆ।
ਹਾਂ, ਚੱਲ ਵਧੀਆ ਫਿਰ ਤੇ।
ਹਾਂ, ਤੇ ਬਾਕੀ ਤੋਂ ਗੱਲਬਾਤ ਨੰਬਰ ਕਹੇ ਤੇ ਮੈਂ ਪਰ ਨੰਬਰ ਲੈਣ ਦੀ ਲੋੜ ਹੀ ਨਹੀਂ, ਤੂੰ ਸਿੱਧਾ ਅੱਗੇ ਨਾ ਕਿਸ ਤਰ੍ਹਾਂ ਚੱਲ ਜੀ।
ਨਹੀਂ ਨਹੀਂ, ਨੰਬਰ ਨਹੀਂ ਲੈਣਾ, ਤੂੰ ਐਡਰੈਸ ਦੇਤਾ, ਕੋਈ ਗੱਲ ਨਹੀਂ।
ਹਾਂ
ਹਾਂ, ਬਾਕੀ ਤੇਰਾ ਕੋਈ ਗੱਲ ਨਹੀਂ, ਕੰਮ ਹੱਲ ਹੋ ਜਾਊਗਾ।
ਹਾਂ, ਜਾਂ ਭਾਬੀ ਗਲਾਸ ਇੱਕ ਪਾਣੀ ਦੇ ਫੜ ਲਿਆ।
ਆ ਫੜੇ ਜਰਾ ਫੋਟੋ।
ਤੇ ਫੋਟੋ ਲਿਆ ਦੇ ਦੇ ਮੈਨੂੰ, ਰੱਖਾਂ ਸਾਂਭ ਕੇ।
ਭਾਬੀ ਨੂੰ ਦੇ ਪੰਪ ਪੰਪ ਹੋਰ ਥੋੜਾ ਜਿਹਾ।
ਪੰਪ।
ਇਹਨੇ ਤੈਨੂੰ ਪਤਾ ਜਨਾਨੀਆਂ ਹੀ ਸਾਰਾ ਕੁਝ ਕਰਾਉਂਦੀਆਂ ਹੁੰਦੀਆਂ ਵਾ, ਤੇ ਇਹਨੇ ਐ ਵੇਖੀ ਤੂੰ ਇੱਕ ਹੋ ਜਾਣਾ ਉਹਨਾਂ ਨਾਲ ਰਲ ਮਿਲ ਕੇ ਤੇ ਕਰਾ ਦੇਣਾ ਵਾ ਚੰਗਾ ਭਲਾ।
ਹਾਂ,
ਜਨਾਨੀਆਂ ਨੂੰ ਨਾਲੇ ਗੱਲ ਕਰਨ ਦਾ ਢੰਗ ਹੁੰਦਾ ਵਾ।
ਬਾਕੀ ਇਹ ਜਦੋਂ ਆਪਾਂ ਉੱਥੇ ਗੱਲ ਸਟਾਰਟ ਕਰਾਉਣੀ ਹੈ ਨਾ, ਪਹਿਲਾਂ ਮੈਨੂੰ ਗਾੜੀ ਕਰਨਾ ਵਾ ਤੇ।
ਹਾਂ, ਤੂੰ ਨਾ ਹੋਈ ਇਹਨੂੰ ਹੀ ਕਰੀ।
ਆਹੋ, ਪਹਿਲਾਂ ਇਹਨੂੰ।
ਹਾਂ, ਤੇ ਕੋਈ ਗੱਲ ਨਹੀਂ, ਤੂੰ ਚੜ ਜਾਣਾ ਨੇਪਰੇ ਵਾਹਿਗੁਰੂ ਦਾ ਨਾਂ ਲੈ ਕੇ ਤੇ।
ਨਹੀਂ, ਨੇਪਰੇ ਆਪਾਂ ਚੜਾਂਗੇ ਤੇ ਚੜ ਜਾਣਾ, ਚੜ ਜਾਣਾ, ਕਹੀ ਜਾਣਾ, ਚੜ੍ਹਦਾ ਚੜ੍ਹ ਕੇ ਛੱਡਾਂਗੇ।
ਹਾਂ ਹਾਂ,
ਹੂੰ, ਆ ਤੇਰੀ ਫੋਟੋ ਆ ਗਈ, ਹੁਣ ਬਸ ਚੜ੍ਹ ਕੇ ਛੱਡਾਂਗੇ।
ਸਹੀ ਆ।
ਬਾਕੀ ਤੂੰ ਦੱਸ ਦੇ ਕਿੱਦਾਂ ਜਾ ਜਾਂ ਟਰਾਈ ਕਰੀਏ ਆਪਾਂ ਨਾਲ ਤੇ ਫੋਨ ਲਾ ਕੇ ਪੁੱਛਦੀ ਨਾ ਭਾਬੀ ਨੂੰ ਕਿ ਕਿੱਦਾਂ ਵਾ, ਕਿ ਘਰੇ ਸਾਰੇ, ਫਿਰ ਉਸ ਹਿਸਾਬ ਨਾਲ ਆਪਾਂ ਵੀ ਤੁਰ ਪਾਂਗੇ।
ਚੱਲ ਕਰ ਲੈਨੇ, ਕੋਈ ਬਣਾ ਲੈਨੇ ਆ।
ਇਹ ਨਾ ਹੋਵੇ ਘਰ ਉਹਦਾ ਭਰਾ ਹੋਵੇ, ਫਿਰ ਥੋੜਾ ਖਤਰਾ ਵਾ ਨਾ, ਜੇ ਤੂੰ ਦੱਸਿਆ ਕਿ ਉਹਦਾ ਸੁਭਾਅ ਥੋੜਾ ਹੋਰ ਆ।
ਹੂੰ।
ਹੂੰ।